ਅੱਜ ਮੈਂ ਉਸੇ ਚਾਹ ਵਾਲੀ ਕੁੜੀ ਦੇ ਕੋਲ ਖੜਾ ਜਿਸ ਦੀਆਂ 2-3 ਦਿਨ ਪਹਿਲਾਂ ਸਾਰਾ ਪੰਜਾਬ ਤਾਰੀਫਾਂ ਕਰਦਾ ਨਹੀਂ ਸੀ ਥੱਕਦਾ, ਤੇ ਅੱਜ ਉਹੀ ਲੋਕ ਇਸ ਕੁੜੀ ਦੇ ਵਿਰੁੱਧ ਹੋਏ ਖੜੇ ਆ, ਇਸ ਕੁੜੀ ਨੂੰ social media ਦੇ ਉੱਪਰ ਮਾੜਾ ਚੰਗਾ ਕਹਿ ਰਹੇ ਆ। ਇੱਥੋਂ ਤੱਕ ਕਿ ਕੁਝ ਦਿਨ ਪਹਿਲਾਂ ਜਿਹੜੇ ਲੋਕਾਂ ਨੇ ਇਸ ਭੈਣ ਦੀ ਮਦਦ ਕੀਤੀ ਸੀ, ਅੱਜ ਇਸ ਭੈਣ ਨੂੰ ਕਹਿ ਰਹੇ ਆ ਕਿ ਸਾਡੇ ਉਹ ਪੈਸੇ ਵਾਪਸ ਕਰ, ਜਾਂ ਜੋ ਵੀ ਚੀਜ਼ ਇਸ ਕੁੜੀ ਨੂੰ ਲੈ ਕੇ ਦਿੱਤੀ ਸੀ ਉਹ ਕਹਿ ਰਹੇ ਆ ਵੀ ਉਹ ਸਾਡੀਆਂ ਸਾਰੀਆਂ ਚੀਜ਼ਾਂ ਸਾਨੂੰ ਵਾਪਸ ਕਰ। ਤੇ ਅੱਜ ਇਹ ਹਾਲਾਤ ਆ ਜਿਹੜੇ ਇਸ ਕੁੜੀ ਦੇ ਹੋ ਚੁੱਕੇ ਆ। ਤੇ ਗੱਲ ਕੀ ਹੋਈ ਆ ਵੀ ਇਸ ਕੁੜੀ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ ਆਪਦੇ ਪਿਓ ਨੂੰ ਲੈ ਕੇ ਕਿ ਉਹ ਨਸ਼ੇੜੀ ਆ ਜਾਂ ਜਿਹੜਾ ਮੇਰਾ ਪਿਓ ਆ ਉਹ ਮਰ ਗਿਆ, ਇਹੋ ਜਿਹਾ ਬਿਆਨ ਹੀ ਸੀ ਨਾ ਭੈਣੇ ਤੁਹਾਡੇ ਵੱਲੋਂ ਕੋਈ ਦਿੱਤਾ ਗਿਆ?
ਵੀਰੇ ਨਸ਼ੇੜੀ ਦੀ ਗੱਲ ਸੀ ਤੇ ਮੈਂ ਕਿਹਾ ਸੀ ਮੇਰੇ ਲਈ ਅੱਜ ਵੀ ਆ ਭਾਵੇਂ ਕੱਲ ਵੀ, ਮੈਂ ਕਿਹਾ ਸੀ ਮੇਰੇ ਲਈ ਮਰਿਆ ਬਰਾਬਰ ਹੈ।
ਹੂੰ
ਲੋਕਾਂ ਨੇ ਵੀਰੇ ਗਲਤ ਲੈ ਲਿਆ ਤੇ ਵੀਰੇ ਮੈਂ ਨਸ਼ੇੜੀ ਦੀ ਵੀਰੇ ਹੱਥ ਜੋੜ ਕੇ ਮਾਫੀ ਮੰਗੀ ਆ, ਫਿਰ ਮਾਫੀ ਦੇ ਉੱਤੇ ਮੌਤ ਆ।
ਹੂੰ
ਜੇ ਕੋਈ ਭੈਣ ਭਰਾ ਕਹਿੰਦਾ ਤੇ ਵੀਰੇ ਉਹ ਵੀ ਸਟੈਪ ਚੁੱਕ ਲਾਂਗੇ, ਜੇ ਕੋਈ ਭੈਣ ਭਰਾ ਜ਼ਿਆਦਾ ਕਹਿੰਦਾ ਵਾ ਕਿ ਤੂੰ ਦੁਨੀਆ ਤੇ ਨਹੀਂ ਰਹਿਣਾ।
ਨਹੀਂ, ਹੁਣ ਤੁਹਾਨੂੰ ਉਸ ਗੱਲ ਦਾ ਪਛਤਾਵਾ ਤਾਂ ਹੈਗਾ ਨਾ ਵੀ
ਵੀਰੇ ਮੈਂ ਮਾਫੀ ਮੰਗੀ ਹੱਥ ਜੋੜ ਕੇ ਸਾਰਿਆਂ ਕੋਲੋਂ ਕਿ ਮੇਰੇ ਤੋਂ ਗਲਤੀ ਹੋਈ ਆ, ਮਾਫੀ ਤੋਂ ਉੱਤੇ ਵੀਰੇ ਕੀ ਆ, ਕੁਝ ਨਹੀਂ।
ਹਾਂ ਵੀ ਅੱਜ ਤੋਂ ਬਾਅਦ ਨਹੀਂ ਆਪਾਂ ਪਿਓ ਨੂੰ ਮਾੜਾ ਚੰਗਾ ਬੋਲਦੇ।
ਹਾਂ ਵੀਰੇ, ਨਾ ਆਪਾਂ ਉਹਨਾਂ ਦੀ ਜ਼ਿੰਦਗੀ 'ਚ ਜਾਂਦੇ ਆ, ਨਾ ਵੀਰੇ ਉਹ ਸਾਡੀ ਜ਼ਿੰਦਗੀ 'ਚ ਆਵੇ। ਆਪਾਂ ਇਹੀ ਅਪੀਲ ਕਰਦੇ ਆ ਕਿ ਵੀਰੇ ਆਪਣੇ ਘਰੇ ਖੁਸ਼, ਆਪਾਂ ਆਪਣੇ ਘਰੇ ਆ।
ਦੇਖੋ ਭਰਾਵੋ, ਇਹਦੇ ਤੋਂ ਉੱਤੇ ਕੁਛ ਨਹੀਂ ਹੁੰਦਾ। ਚਲੋ 17 ਸਾਲ ਦੀ ਉਮਰ ਆ ਇਸ ਭੈਣ ਦੀ, ਚਲੋ ਜੋ ਇਸ ਨੇ ਆਪਦੇ ਪਿਓ ਦੇ ਬਾਰੇ ਬਿਆਨ ਦਿੱਤਾ ਉਹਦੇ ਲਈ ਮਾਫੀ ਵੀ ਮੰਗ ਲਈ। ਗੱਲ ਇਹ ਆ ਵੀ ਆਪਾਂ ਹੁਣ ਇਸ ਭੈਣ ਨੂੰ 2 ਦਿਨ ਪਹਿਲਾਂ ਤਾਂ ਚੰਗਾ ਕਹਿੰਦੇ ਸੀ, ਅੱਜ ਤੁਸੀਂ ਇਸ ਨੂੰ ਗਾਲਾਂ ਕੱਢ ਰਹੇ ਹੋ। ਠੀਕ ਹੈ, social media ਦੇ ਉੱਪਰ ਥਾਂ ਥਾਂ ਤੇ ਵੀਡੀਓ ਪਾਈਆਂ ਜਾ ਰਹੀਆਂ ਨੇ ਵੀ ਫਲਾਨਾ ਧਿਉਂਕਾ। ਮੈਨੂੰ ਇੱਕ ਗੱਲ ਤੁਸੀਂ ਆਪਦੇ ਦਿਲ ਦੇ ਉੱਪਰ ਹੱਥ ਰੱਖ ਕੇ ਦੱਸਿਓ ਵੀ ਜਦੋਂ ਤੁਹਾਡੇ ਘਰ ਦੇ ਵਿੱਚ ਤੁਹਾਡੇ ਬੱਚੇ ਤੋਂ ਗਲਤੀ ਹੁੰਦੀ ਆ, ਕੀ ਤੁਸੀਂ ਉਹਨੂੰ ਵੀ ਐਂ ਗਾਲਾਂ ਕੱਢਦੇ ਹੋ? ਤੇ ਜਿਹੜੇ ਇਸ ਭੈਣ ਨੂੰ ਮਾੜਾ ਬੋਲਦੇ ਆ, ਉਹ ਮੈਨੂੰ ਇੱਕ ਵਾਰ ਦੱਸਿਓ ਵੀ ਕਿੰਨੇ ਕੁ ਬੰਦਿਆਂ ਨੇ ਆ ਕੇ ਇਸ ਭੈਣ ਨੂੰ ਸਮਝਾਇਆ ਵੀ ਭਾਈ ਆਏ ਨਹੀਂ, ਇੱਥੇ ਤੇਰੀ ਗਲਤੀ ਆ, ਵੀ ਆਹ ਤੂੰ ਬਿਆਨ ਜਿਹੜਾ ਗਲਤ ਦਿੱਤਾਗਾ।
ਮਜਬੂਰ ਕਰ ਰਹੇ ਨੇ ਕਿ ਕੋਈ ਸਟੈਪ ਚੁੱਕੇ। ਤੇ ਵੀਰੇ ਦੇਖੋ, ਕੋਈ ਸਟੈਪ ਵੀਰੇ ਮੈਂ ਚੁੱਕਿਆ ਵੀ ਸੀ, ਕੱਲ ਰਾਤੀ ਮੈਂ ਚੁੱਕਿਆ ਵੀ ਸੀ, ਕਿਉਂਕਿ ਵੀਰੇ ਮੈਂ ਰਾਤੀ ਬਹੁਤ ਵੱਡਾ ਸਟੈਪ ਚੁੱਕ ਲਿਆ ਸੀ।
ਦੇਖ ਭੈਣੇ, ਇਹੋ ਜਿਹਾ ਕੋਈ ਸਟੈਪ ਨਹੀਂ ਚੱਕਣਾ। ਜਿਹੜੀ ਗੱਲ ਆ, ਚੱਲ ਹੁਣ ਤੂੰ ਮਾਫੀ ਮੰਗ ਲਈ, ਮਾਫੀ ਮੰਗਣਾ ਵੀ ਬਹੁਤ ਵੱਡੀ ਗੱਲ ਆ ਨਾ ਵੀ ਅੱਜ ਤੋਂ ਬਾਅਦ।
ਕੋਈ ਵੀਰੇ ਸਾਰੇ social media ਤੇ ਮਾਫੀ ਮੰਗੀ ਆ, ਮੈਂ ਕਿਹੜਾ ਲੁੱਕ ਕੇ ਮੰਗੀ ਆ।
ਹਾਂ, ਤੇ ਕੰਮ ਦੇ ਵਿੱਚ ਕਿਵੇਂ ਹੋਇਆ? ਮੈਂ ਪਹਿਲਾਂ ਕੰਮ ਵਧੀਆ ਚੱਲ ਪਿਆ ਸੀ, ਲੋਕ ਵਧੀਆ ਪਿਆਰ ਕਰਦੇ ਸੀ, ਆਉਂਦੇ ਸੀ।
ਵੀਰੇ ਪਹਿਲਾਂ ਮੇਰੇ ਭੈਣ ਭਰਾ ਸਾਰੇ ਹੁੰਦੇ ਸੀ, ਚਾਹ ਪਾਣੀ ਪੀਂਦੇ ਸੀ ਹਨਾ ਵੀਰੇ, 10-10 ਰੁਪਏ ਕਰਕੇ ਮੇਰਾ 100 ਬਣਦਾ ਸੀ, 100 ਤੋਂ 1000।
ਹਾਂ ਹਾਂ
ਵੀਰੇ ਮੈਂ 1500 ਰੁਪਏ ਦਿਹਾੜੀ ਪਾਉਣੀ ਸ਼ੁਰੂ ਕਰਤੀ ਸੀ ਜਦੋਂ ਮੇਰੀ ਨਵੀਆਂ ਨਵੀਆਂ ਵੀਡੀਓ ਆਉਣੀਆਂ ਸ਼ੁਰੂ।
ਹੂੰ ਹੂੰ
ਵੀਰੇ ਅੱਜ ਦੇ ਟਾਈਮ ਦੇ ਪ੍ਰੈਜ਼ੈਂਟ ਦੀ ਗੱਲ ਕਰੋ ਤਾਂ ਵੀਰੇ 300 ਤੋਂ ਉੱਤੇ ਨਹੀਂ ਜਾਣ ਦੀ ਦਿਹਾੜੀ, ਕਿਉਂਕਿ ਵੀਰੇ ਕੱਲ ਮੀਂਹ ਪਿਆ, ਕੱਲ ਮੇਰੀ ਦਿਹਾੜੀ ਬਹੁਤ ਵਧੀਆ ਗਈ। ਅੱਜ ਉਮੀਦ ਆ ਕਿ ਸ਼ਾਮਾਂ ਤੱਕ 700-800 ਰੁਪਇਆ ਹੋ ਜਾਏ ਮੇਰਾ।
ਅੱਛਾ, ਇੰਨਾ ਮਤਲਬ ਮੰਦਾ ਹਾਲ ਹੋ ਗਿਆ ਉਸ ਤੋਂ ਬਾਅਦ। ਘਰ-ਬਾਰ ਆਪਣਾ ਹੈਗਾ ਆਪਦਾ?
ਵੀਰ ਜੀ, ਜਿਹੜੇ ਭੈਣ ਭਰਾਵਾਂ ਨੂੰ ਵਹਿਮ ਆ, ਮਤਲਬ ਕਿ ਥੋੜਾ ਡਾਊਟ ਆ ਕਿ ਘਰ ਇਹਨਾਂ ਦਾ, ਵੀਰ ਜੀ ਘਰ ਮੇਰਾ ਆਪਣਾ ਨਹੀਂ ਹੈਗਾ, ਉਹ ਘਰ ਮੇਰੇ ਨਾਨਾ ਜੀ ਦੇ ਨਾਂ ਤੇ ਆ।
ਹਾਂ।
ਮੈਂ ਰਜਿਸਟਰੀ ਵੀ ਵੀਰ ਜੀ ਨੂੰ ਦੇ ਦਾਂਗੀ, ਕਿਉਂਕਿ ਵੀਰ ਜੀ ਵੇਖੋ ਰਜਿਸਟਰੀ ਦੇ ਉੱਤੇ ਕੁਝ ਨਹੀਂ ਹੁੰਦਾ, ਕਿਉਂਕਿ ਜੋ ਵੀ ਜਾਇਦਾਦ ਜ਼ਮੀਨਾਂ ਮੇਰੇ ਨਾਨੇ ਦੇ ਨਾਂ ਤੇ ਨੇ, ਉਹਨਾਂ ਦਾ ਘਰ ਵਾ ਵੀਰੇ, ਸਾਡਾ ਨਹੀਂ ਹੈਗਾ। ਉਹਨਾਂ ਦੀ ਮਰਜ਼ੀ ਹੈ ਸਾਨੂੰ ਦੇਣਾ ਕਿ ਨਹੀਂ ਦੇਣਾ।
ਤੇ ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਨੀ ਆ ਭੈਣੇ, ਫੋਨ ਦਿਖਾਈ ਆਪਦਾ, ਜਿਹੜੀਆਂ ਕਾਲਾਂ ਦਿਖਾਉਂਦੇ ਸੀ। ਇਸ ਭੈਣ ਨੇ ਮੈਨੂੰ ਉਹਦਾ ਫੋਨ ਦਿਖਾਇਆ ਜਦੋਂ ਮੈਂ ਆਇਆ। ਦੇਖੋ ਤੁਸੀਂ ਕਿਵੇਂ ਲੋਕ ਫੋਨ ਕਰ ਕਰਕੇ ਤੰਗ ਪਰੇਸ਼ਾਨ ਕਰ ਰਹੇ ਆ ਹਨਾ, ਕਿਵੇਂ ਧਮਕੀਆਂ ਦੇ ਰਹੇ ਆ ਵੀ ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ। ਆਹ ਤੁਸੀਂ ਦੇਖ ਲਓ।
ਵੀਰ ਜੀ, ਇਹ ਧਮਕੀਆਂ ਦਿੰਦੇ ਨੇ ਕਿ ਤੇਰਾ ਖੋਖਾ ਚੁੱਕ ਕੇ ਲੈ ਜਾਂਗੇ, ਕਿਉਂਕਿ ਵੀਰੇ ਮੈਂ ਮਾਫੀ ਤੇ ਮੰਗ ਲਈ, ਮੇਰਾ ਖੋਖਾ ਨਾ ਖੜਿਓ ਮੇਰੇ ਤੋਂ ਵੀਰੇ, ਆਹੀ ਆ ਬਸ।
ਤੇ ਹਾਂ। ਤੇ ਇਹਨਾਂ ਦੀ ਪੁਲਿਸ ਕੰਪਲੇਨ ਕਰਨੀ ਸੀਗੀ ਤੁਸੀਂ?
ਵੀਰ ਜੀ, ਇੱਕ ਭਰਾ ਨੇ ਨਾ ਕੰਪਲੇਨ ਕੀਤੀ ਹੋਈ ਆ ਚਾਈਲਡ ਦੇ ਵਿੱਚ ਕਿ ਬੱਚੇ ਦੀ ਸੁਰੱਖਿਆ ਵਾਸਤੇ, ਕਿਉਂਕਿ ਵੀਰੇ ਮੈਂ 17 ਸਾਲ ਦੀ ਆ।
ਹਾਂਜੀ।
ਜਿਹੜੇ ਭਰਾ ਦੀ ਮੈਨੂੰ ਧਮਕੀ ਆਊਗੀ ਜਾਂ ਮੈਨੂੰ ਕੋਈ ਵੀਰੇ ਕਾਲ ਕਰਕੇ ਕੁਝ ਵੀ ਗਲਤ ਕਹੂਗਾ, ਤਾਂ ਵੀਰ ਜੀ ਮੈਂ ਤਾਂ ਮੇਰੀ ਦੁਕਾਨ ਨੂੰ ਲੈ ਕੇ ਕੋਈ ਮੈਨੂੰ ਧਮਕੀ ਦਊਗਾ, ਫਿਰ ਉਹਦੇ ਵਾਸਤੇ ਮੈਂ ਕੰਪਲੇਨ ਜ਼ਰੂਰ ਕਰੂੰਗੀ। ਬਾਕੀ ਧਮਕੀਆਂ ਨੂੰ ਵੀਰੇ ਮੈਂ ਸਾਈਡ ਤੇ ਕਰ ਦਿੰਦੀ, ਪਰ ਮੇਰੀ ਰੋਜੀ ਰੋਟੀ ਨਾ ਚੁੱਕ ਕੇ ਖੜਿਓ ਕੋਈ ਜਾਣਾ।
ਬਸ ਭੈਣੇ, ਤੈਨੂੰ ਮੈਂ ਇੱਕ ਗੱਲ ਕਹਿਣੀ ਆ ਵੀ ਕਦੇ ਵੀ ਆਪਦੇ ਪਿਓ ਨੂੰ ਗਲਤ ਨਹੀਂ ਕਹਿਣਾ, ਠੀਕ ਹੈ?
ਨਹੀਂ ਵੀਰੇ, ਮੈਂ ਮਾਫੀ ਮੰਗ ਲਈ, ਇਹ ਤੋਂ ਵੱਡਾ ਕੁਝ ਨਹੀਂ ਆ।
ਭਾਵੇਂ ਮਾਂ ਪਿਓ ਚੰਗਾ ਚਾਹੇ ਮਾੜਾ, ਆਪਣਾ ਮਾਂ ਪਿਓ ਹੀ ਹੁੰਦਾ ਉਹ, ਠੀਕ ਹੈ ਨਾ?
ਹਾਂਜੀ ਵੀਰੇ।
ਆਪਾਂ ਆਪਦੀ ਕਿਰਤ ਕਰੀਏ, ਕਿਉਂਕਿ ਲੋਕਾਂ ਨੇ ਤਮਾਸ਼ਾ ਦੇਖਣਾ।
ਹਾਂਜੀ ਵੀਰੇ।
ਕੋਈ ਪੱਤਰਕਾਰ ਤੇਰੇ ਕੋਲ ਆਊਗਾ, ਤੇਰੇ ਮੂੰਹੋਂ ਇਹੋ ਜੀ ਗੱਲ ਕਢਾਉਣਗੇ ਵੀ ਤੂੰ ਆਪਦੇ ਪਿਓ ਨੂੰ ਮਾੜਾ ਬੋਲ, ਮਾੜਾ ਕੱਲ ਨੂੰ ਤੂੰ ਵੱਜਣਾ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ
ਸੋ ਇਸ ਕਰਕੇ ਨਾ ਆਪਦੇ ਮਾਂ ਪਿਓ ਨੂੰ ਮਾੜਾ ਕਹਿਣਾਗਾ, ਬਸ ਆਪਦਾ ਤੁਸੀਂ ਕਿਰਤ ਕਰੋ। ਤੇ ਲੋਕਾਂ ਦੇ ਸਾਹਮਣੇ ਵੀ ਹੱਥ ਜੋੜ ਕੇ ਬੇਨਤੀ ਆ, ਦੇਖੋ ਆਪਾਂ ਨਾ ਦੂਜਿਆਂ ਦੇ ਘਰ ਦੇ ਵਿੱਚ ਅੱਗ ਲਾ ਕੇ ਬਹੁਤ ਖੁਸ਼ ਹੁੰਨੇ ਆ ਵੀ ਆਪਾਂ ਦੂਜਿਆਂ ਦੇ ਘਰ ਦਾ ਤਮਾਸ਼ਾ ਦੇਖੀਏ। social media ਦੇ ਉੱਪਰ 4-5 ਦਿਨਾਂ ਤੋਂ ਇਹੀ ਚੱਲੀ ਜਾਂਦਾ। ਪੱਤਰਕਾਰ ਉਧਰ ਜਾਂਦੇ ਆ ਇਹਨਾਂ ਦੇ ਪਿਓ ਦੇ ਕੋਲ, ਉਹਨਾਂ ਦੇ ਕੋਲ ਜਾ ਕੇ ਧੱਕੇ ਦੇ ਨਾਲ ਉਹਨਾਂ ਦੇ ਮੂੰਹੋਂ ਗੱਲ ਕਢਾਉਂਦੇ ਆ ਵੀ ਉਹ ਇਹਨਾਂ ਨੂੰ ਮਾੜਾ ਬੋਲਣ, ਠੀਕ ਹੈ? ਉਹ ਵੀਡੀਓ ਚਲਾ ਦਿੰਦੇ ਆ। ਫਿਰ ਇੱਧਰ ਆਉਂਦੇ ਆ, ਇਹਨਾਂ ਦੇ ਕੋਲ ਆ ਕੇ ਇਹਨਾਂ ਨੂੰ ਕਹਿੰਦੇ ਆ ਜਾਂ ਇਹਨਾਂ ਦੇ ਮੂੰਹੋਂ ਗੱਲਾਂ ਕਢਾਉਂਦੇ ਆ ਵੀ ਇਹ ਆਪਦੇ ਪਿਓ ਨੂੰ ਕੁਝ ਬੋਲੇ, ਠੀਕ ਹੈ? ਫਿਰ ਉਹ ਵੀਡੀਓ ਚਲਾ ਦਿੰਦੇ ਆ। ਦੋਨੇ ਪਾਸੇ ਅੱਗ ਮੈਨੂੰ ਲੱਗਦਾ ਵੱਧ ਪੱਤਰਕਾਰਾਂ ਨੇ ਲਾਈ ਆ ਤੁਹਾਡੇ ਵਿਚਕਾਰ।
ਹਾਂਜੀ ਬਾਈ, ਜਿਹੜੀ ਵੀਡੀਓ ਵਿੱਚ ਮੈਂ ਕਹਿਣਾ ਕਿ ਮੈਂ ਤੁਹਾਡੇ, ਜੇ ਤੁਸੀਂ ਮੇਰੀ ਇੱਕ ਗੱਲ ਵੀ ਸਕਿਪ ਕੀਤੀ ਤਾਂ ਮੈਂ ਬੋਲ ਕੇ ਪਾ ਦੂੰਗੀ।
ਹਾਂ ਹਾਂ।
ਉਹ ਪੱਤਰਕਾਰ ਵੀਰ ਜੀ ਮੈਨੂੰ ਧਮਕਾ ਰਿਹਾ ਵਾ ਕਿ ਜੇ ਤੂੰ ਸਾਨੂੰ ਇੱਕ ਵੀਡੀਓ ਹੋਰ ਨਾ ਦਿੱਤੀ ਤਾਂ ਅਸੀਂ ਤੇਰਾ ਖੋਖਾ ਚੁੱਕ ਕੇ ਲੈ ਜਾਂਗੇ। ਵੀਰੇ ਮੈਨੂੰ ਉਹਨਾਂ ਨੇ ਖੁਦ ਇੱਥੇ ਆ ਕੇ ਗੱਲ ਕਹੀ ਹੈ ਮੈਨੂੰ। ਵੀਰ ਜੀ, ਉਹ ਪੱਤਰਕਾਰ ਨੇ ਧਮਕੀ ਦਿੱਤੀ ਆ, ਮੇਰਾ ਰੋਜੀ ਰੋਟੀ ਨਾ ਚੁੱਕ ਕੇ ਖੜਿਓ ਬਸ।
ਨਾ ਚੱਲ ਕੋਈ ਨਹੀਂ ਭੈਣੇ, ਹੁਣ ਆਪਦੀ ਕਿਰਤ ਕਰੋ। ਤੇ ਲੋਕਾਂ ਸਾਹਮਣੇ ਵੀ ਇਹੀ ਅਪੀਲ ਆ ਭਰਾਵੋ ਵੀ 17 ਸਾਲ ਦੀ ਬੱਚੀ ਆ, ਚਲੋ ਗਲਤੀ ਹੋ ਗਈ, ਜੋ ਵੀ ਗੱਲਬਾਤ ਇਸ ਤੋਂ ਕਹੀ ਗਈ ਉਹਦੀ ਇਸ ਕੁੜੀ ਨੇ ਮਾਫੀ ਵੀ ਮੰਗ ਲਈ ਆ ਹਨਾ। ਸੋ ਆਪਾਂ ਨੂੰ ਮਾਫ ਕਰ ਦੇਣਾ ਚਾਹੀਦਾ, ਐ ਨਹੀਂ ਵੀ social media ਦੇ ਉੱਪਰ ਆਪਾਂ ਬੁਰਾ ਭਲਾਈ ਬੋਲੀ ਜਾਈਏ। ਤੇ ਪਹਿਲਾਂ ਦੀ ਤਰ੍ਹਾਂ ਜ਼ਰੂਰ ਪਿਆਰ ਦਿਓ, ਇੱਥੇ ਆਇਆ ਕਰੋ, ਜਿੰਨੀ ਕਿਰਤ ਬਣਦੀ ਆ ਇਹਨਾਂ ਦੀ ਇਹਨਾਂ ਨੂੰ ਜ਼ਰੂਰ ਦੇ ਕੇ ਜਾਇਆ ਕਰੋ ਤੇ ਚਾਹ ਪਾਣੀ ਜ਼ਰੂਰ ਇੱਥੇ ਪੀ ਕੇ ਜਾਇਆ ਕਰੋ।